ਬੜਾ ਸੋਹਣਾ ਮਿਲਿਆ ਪੁਦੀਨਾ ਤੇ ਧਨੀਆ ਵੀ ਹਜੇ ਖੁੱਲ੍ਹਾ ਡੁੱਲ੍ਹਾ ਆ ਰਿਹਾ ਵਾ। ਤੇ ਆਪਾਂ ਬਣਾਉਣੀ ਆ ਚਟਨੀ। ਮਿਰਚਾਂ, ਪਿਆਜ਼ ਤੇ ਟਮਾਟਰ ਹੋ ਗਿਆ, ਕਾਲਾ ਨਮਕ ਹੋ ਗਿਆ, ਸ਼ੱਕਰ ਹੋ ਗਈ, ਆਮਚੂਰ ਪਾਊਡਰ ਹੋ ਗਿਆ, ਚਿੱਟਾ ਨਮਕ ਹੋ ਗਿਆ। ਅਨਾਰਦਾਨੇ ਦੀ ਮਿਸਿੰਗ ਆ ਕਿਉਂਕਿ ਅਨਾਰਦਾਨਾ ਇਸ ਟਾਈਮ ਨਹੀਂ ਹੈਗਾ ਗਾ। ਬਾਕੀ ਦੇਖਦੇ ਆ ਕਿੱਦਾਂ ਦੀ ਚਟਨੀ ਬਣਦੀ ਆ। ਲਓ ਜੀ, ਮਿਰਚਾਂ ਦਾ ਆਪਾਂ ਕੱਢਤਾ ਕਚੂੰਬਰ, ਧਨੀਆ ਇੰਨਾ ਸਾਰਾ, ਇਹਦੇ ਪਾਤਾ ਆਪਾਂ ਇੰਨਾ ਸਾਰਾ ਪੁਦੀਨਾ। ਚਲੋ ਚੱਲ, ਇਹਦੇ 'ਚ ਆਮਚੂਰ ਪਾ ਦਿਓ ਜੀ ਇੱਕ ਚਮਚ। ਆਪਣੀ ਚਟਨੀ ਬਣ ਕੇ ਤਿਆਰ ਹੋ ਗਈ ਹੈ ਜੀ।